ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਨਵੀਂ ਵੀਡੀਓ ਬਣਾਉਣ ਲੱਗੇ ਸੀਗੇ ਤੇ ਅੱਜ ਵਾਲੀ ਵੀਡੀਓ ਆਪਾਂ ਬਣਾਉਣ ਲੱਗੇ ਆ ਬਈ Diljit Dosanjh ਤੇ ਬਣਾਉਣ ਲੱਗੇ ਆ। ਬਈ Diljit Dosanjh ਨੂੰ ਲਗਭਗ ਜਿਵੇਂ ਤਕਰੀਬਨ ਸਾਰੇ ਹੀ ਜਾਣਦੇ ਆ ਵੀ ਅੱਜ ਕੱਲ੍ਹ ਪੂਰਾ ਟ੍ਰੈਂਡਿੰਗ 'ਚ ਚੱਲ ਰਿਹਾ ਵਾ Diljit Dosanjh, ਤੇ ਪੰਜਾਬੀ ਸਿੰਗਰ ਦੇ ਨਾਲ ਨਾਲ ਜਿਵੇਂ ਪੰਜਾਬੀ ਫਿਲਮਾਂ 'ਚ ਵੀ ਇਹਨੇ ਕੰਮ ਕੀਤਾ ਵਾ ਤੇ ਫੇਰ ਜਿਵੇਂ ਹਿੰਦੀ ਫਿਲਮਾਂ 'ਚ ਵੀ ਕੰਮ ਕੀਤਾ ਵਾ, ਤੇ ਬਾਕੀ ਅੱਜ ਕੱਲ੍ਹ ਇਹਦੇ ਲਾਈਵ ਸ਼ੋਆਂ ਕਰਕੇ ਵੀ ਇਹ ਕਾਫੀ ਚਰਚਾ ਦੇ ਵਿੱਚ ਆ। ਤਾਂ ਆਪਾਂ ਸਾਰੀ ਗੱਲਬਾਤ ਕਰਦੇ ਆਂ ਵੀ Diljit Dosanjh ਦੀ ਵੀ ਇੰਨੀ ਚੜ੍ਹਾਈ ਕਿਵੇਂ ਹੋਈ, ਤੇ ਬਾਕੀ ਕੱਲੀ ਚੜ੍ਹਾਈ ਆਪਾਂ ਦੇਖ ਲੈਂਦੇ ਆ ਵੀ ਇਹਦੇ ਪਿੱਛੇ ਮਿਹਨਤ ਵੀ ਇਹਦੀ ਬਹੁਤ ਆ। ਮਿਹਨਤ ਦੇ ਨਾਲ ਨਾਲ ਵੀ ਆਪਾਂ ਕਹਿ ਸਕਦੇ ਆ ਵੀ ਕੰਟੀਨਿਊਸ ਵੀ ਲਗਾਤਾਰਤਾ ਵੀ ਆਪਦੇ ਕੰਮ ਪ੍ਰਤੀ ਵੀ ਉਹ ਵੀ ਮੈਟਰ ਕਰਦੀ ਆ ਵੀ ਇਹ ਵੀ ਇੰਨੀ ਚੜ੍ਹਾਈ ਇਹਦੀ ਕਿਵੇਂ ਹੋਈ। ਵੀ Diljit Dosanjh ਦਾ ਜਿਹੜਾ ਜਨਮ ਹੁੰਦਾ ਵਾ ਇਹ ਜਲੰਧਰ ਡਿਸਟ੍ਰਿਕਟ 'ਚ ਪੈਂਦਾ ਵਾ, ਪਿੰਡ ਦੋਸਾਂਝ ਕਲਾਂ, ਉੱਥੇ ਹੁੰਦਾ ਵਾ ਉੱਨੀ ਸੌ ਚੁਰਾਸੀ ਦੇ ਵਿੱਚ। ਤੇ ਫਿਰ ਇਹ ਜਿਵੇਂ ਜਦੋਂ ਗਿਆਰਾਂ ਕੁ ਸਾਲਾਂ ਦਾ ਸੀਗਾ ਤੇ ਉਦੋਂ ਇਹ ਲੁਧਿਆਣੇ ਆ ਜਾਂਦਾ ਵਾ ਵੀ ਆਪਦੇ ਮਾਮੇ ਕੋਲੇ ਆ ਜਾਂਦਾ ਵਾ। ਤੇ ਜਿਹੜਾ ਇਹਦਾ ਡੈਡੀ ਹੁੰਦਾ ਵਾ ਉਹ ਜਿਵੇਂ ਰੋਡਵੇਜ਼ 'ਚ ਕੰਮ ਕਰਦਾ ਹੁੰਦਾ ਵਾ, ਤੇ ਬਾਕੀ ਜਿਹੜੀ ਇਹਦੀ ਮਦਰ ਹੁੰਦੀ ਆ ਉਹ ਹਾਊਸ ਵਾਈਫ ਹੁੰਦੀ ਆ। ਤੇ ਬਾਕੀ ਜਿਵੇਂ ਲੁਧਿਆਣੇ ਜਿਹੜਾ ਇਹਦਾ ਮਾਮਾ ਸੀਗਾ ਉਹ ਕੀਰਤਨੀਆ ਸੀਗਾ ਵੀ ਰਵਿੰਦਰ ਸਿੰਘ ਸੋਢੀ, ਤੇ ਉਹ ਜਿਵੇਂ ਤਬਲਾ ਵਜਾਉਂਦਾ ਹੁੰਦਾ ਸੀਗਾ। ਤੇ ਫਿਰ ਜਿਵੇਂ ਇਹਨੇ ਪੜ੍ਹਾਈ ਵੀ ਜਿਵੇਂ ਲੁਧਿਆਣੇ ਦੇ ਸਕੂਲ ਤੋਂ ਹੀ ਕੀਤੀ ਆ ਤੇ ਹਰਕ੍ਰਿਸ਼ਨ ਪਬਲਿਕ ਸਕੂਲ ਤੋਂ, ਤੇ ਫਿਰ ਇਹ ਨਾਲ ਜਿਵੇਂ ਤਬਲਾ ਤੁਬਲਾ ਵੀ ਵਜਾਉਂਦਾ ਹੁੰਦਾ ਸੀਗਾ। ਤੇ ਫਿਰ ਐਂ ਕਰਕੇ ਜਿਵੇਂ ਉਹ ਟਾਈਮਾਂ ਦੇ ਵਿੱਚ ਦੋ ਹਜ਼ਾਰ ਇੱਕ ਦੋ ਦੇ ਵਿੱਚ ਇੱਕ ਫਾਈਨ ਟੋਨ ਕੰਪਨੀ ਬੜੀ ਲੁਧਿਆਣੇ ਚੱਲਦੀ ਹੁੰਦੀ ਸੀਗੀ। ਤੇ ਉਹ ਟਾਈਮਾਂ ਦੇ ਵਿੱਚ ਜਿਵੇਂ ਹੁਣ ਤਾਂ ਬਦਲ ਗਿਆ ਵੀ ਜਿਵੇਂ ਇੰਨਾ ਕੋਈ ਲੁਧਿਆਣੇ ਰਿਹਾ ਨਹੀਂ ਹੈਗੀ ਮਾਰਕੀਟ ਕਲਾਕਾਰਾਂ ਦੀ, ਵੀ ਉਹ ਟਾਈਮਾਂ ਦੇ ਵਿੱਚ ਜਿਹੜੀਆਂ ਕਲਾਕਾਰਾਂ ਦੀਆਂ ਕੰਪਨੀਆਂ ਹੁੰਦੀਆਂ ਸੀਗੀਆਂ ਵੀ ਰਿਕਾਰਡ ਕਰਨ ਵਾਲੀਆਂ ਕਲਾਕਾਰਾਂ ਨੂੰ, ਤੇ ਵੀ ਉਹ ਕਾਫੀ ਹੁੰਦੀਆਂ ਸੀਗੀਆਂ ਬੱਸ ਸਟੈਂਡ ਕੋਲੇ ਲੁਧਿਆਣੇ। ਤੇ ਬਾਕੀ ਬਾਕੀ ਜਿਵੇਂ ਕਲਾਕਾਰਾਂ ਦੇ ਜਿਹੜੇ ਦਫ਼ਤਰ ਆ ਬੁੱਕ ਕਰਨ ਨੂੰ ਵੀ, ਜਿਵੇਂ ਆਪਾਂ ਕਿਸੇ ਸ਼ੋਅ ਨੂੰ ਬੁੱਕ ਕਰਾਉਣਾ ਵਾ ਵੀ ਉਹ ਵੀ ਕਾਫੀ ਹੁੰਦੇ ਸੀਗੇ ਬੱਸ ਸਟੈਂਡ ਕੋਲੇ। ਤੇ ਹੁਣ ਚਲੋ ਟਾਈਮ ਨਾਲ ਸਾਰਾ ਕੁਝ ਬਦਲ ਗਿਆ, ਹੁਣ ਅੱਜ ਕੱਲ੍ਹ ਆ ਜਿਵੇਂ ਔਨਲਾਈਨ ਦਾ ਜ਼ਮਾਨਾ ਆ ਗਿਆ ਤੇ ਬਾਕੀ ਹੋਰ ਵੀ ਕਈ ਕੰਪਨੀਆਂ ਆ ਗਈਆਂ ਮਾਰਕੀਟ ਦੇ ਵਿੱਚ। ਤੇ ਐਂ ਕਰਕੇ ਜਿਵੇਂ ਇਹ ਇਹਨੂੰ ਜਿਵੇਂ ਰਜਿੰਦਰ ਸਿੰਘ ਸੀਗਾ ਫਾਈਨ ਟੋਨ ਵਾਲਾ, ਜਿਵੇਂ ਉਹ ਕੰਪਨੀ ਤੋਂ ਕਾਫੀ ਕਲਾਕਾਰ ਆਏ ਆ, ਜਿਵੇਂ ਰਵਿੰਦਰ ਗਰੇਵਾਲ ਹੋ ਗਿਆ, ਇੰਦਰਜੀਤ ਨਿੱਕੂ ਹੋ ਗਿਆ ਤੇ ਕੁਲਵਿੰਦਰ ਢਿੱਲੋਂ ਹੋ ਗਿਆ। ਤੇ ਆਈਂ ਇਹ ਜਿਵੇਂ ਇਹ ਜਿਵੇਂ ਹੁਣ ਆ ਜਿਵੇਂ ਫਾਈਨ ਟੋਨ ਵਾਲੇ ਆ ਵੀ ਇਹ ਜਿਵੇਂ ਕੋਈ ਨਵਾਂ ਕਲਾਕਾਰ ਲੈ ਕੇ ਆਉਣਾ ਮਾਰਕੀਟ ਦੇ ਵਿੱਚ, ਤੇ ਆਈਂ ਇਹ ਜਿਵੇਂ ਇੰਟਰਵਿਊਆਂ ਲੈਂਦੇ ਹੁੰਦੇ ਸੀਗੇ, ਆਈਂ ਦਿਲਜੀਤ ਜਿਵੇਂ ਇੰਟਰਵਿਊ ਦੇਣ ਆਇਆ ਸੀਗਾ ਤੇ ਉੱਥੋਂ ਚਲੋ ਉਹਨਾਂ ਨੂੰ ਜਿਵੇਂ ਵਧੀਆ ਲੱਗਿਆ ਵੀ ਇਹਦੇ 'ਚ ਕਾਬਲੀਅਤ ਲੱਗੀ ਵੀ ਇਹ ਕੁਛ ਕਰ ਸਕਦਾ ਵਾ ਅੱਗੇ, ਤੇ ਫਿਰ ਉੱਥੋਂ ਇਹਦੀ ਪਹਿਲੀ ਕੈਸਟ ਆਈ ਸੀਗੀ ਇਸ਼ਕ ਦਾ ਊੜਾ ਆੜਾ, ਜਿਵੇਂ ਦੋ ਹਜ਼ਾਰ ਦੋ ਦੇ ਵਿੱਚ ਆਈ ਸੀਗੀ, ਤੇ ਉਦੋਂ ਲਗਭਗ ਇਹ ਜਿਵੇਂ ਅਠਾਰਾਂ ਕੁ ਸਾਲਾਂ ਦਾ ਹੋਊਗਾ। ਤੇ ਫਿਰ ਜਿਵੇਂ ਰਜਿੰਦਰ ਸਿੰਘ ਕਹਿੰਦਾ ਸੀਗਾ ਇੱਕ ਇੰਟਰਵਿਊ ਦੇ ਵਿੱਚ ਵੀ ਇਹ ਜਦੋਂ ਆਇਆ ਵਾ ਤੇ ਕਾਫੀ ਇਹਨੇ ਮਿਹਨਤ ਵੀ ਕੀਤੀ, ਤੇ ਬਾਕੀ ਇਹ ਸੰਗਾਊ ਬਹੁਤ ਸੀਗਾ ਵੀ ਇੱਕ ਇੱਕ ਵੀ ਮੈਂ ਕਹਿੰਦਾ ਮੈਨੂੰ ਹੁਣ ਵੀ ਯਾਦ ਆ ਵੀ ਇੱਕ ਵੀਡੀਓ ਆ ਜਿਹੜੀ ਉਹ ਸ਼ੂਟ ਕਰਨੀ ਸੀਗੀ ਵੀ ਉੱਥੇ ਜਿਵੇਂ ਅ, ਇਹ ਕੁੜੀਆਂ ਤੋਂ ਹੀ ਸੰਗੀ ਗਿਆ ਤੇ ਵੀ ਐਂ ਕੁੜੀਆਂ ਦੇ ਨੇੜੇ ਨਹੀਂ ਜਾਂਦਾ ਸੀਗਾ। ਵੀ ਫੇਰ ਮੈਂ ਇਹਨੂੰ ਕਿਹਾ ਵੀ ਤੂੰ ਕੀ ਕਰੀ ਜਾਂਦਾ ਵਾ, ਵੀ ਛੇਤੀ ਕਰ, ਵੀ ਮੇਰਾ ਮੈਨੂੰ ਇੰਨਾ ਰੈਂਟ ਪੈ ਰਿਹਾ ਵਾ, ਵੀ ਐਂ ਕਰਕੇ ਇਹ ਸੰਗਾਊ ਬਹੁਤ ਸੀਗਾ ਸ਼ੁਰੂ ਸ਼ੁਰੂ 'ਚ। ਤੇ ਫੇਰ ਅ, ਫੇਰ ਜਿਵੇਂ ਆਏ ਇਹਦੀ ਪਹਿਲੀ ਕੈਸਟ ਉੱਥੋਂ ਆਈ ਜਿਵੇਂ ਇਸ਼ਕ ਦਾ ਊੜਾ ਆੜਾ, ਤੇ ਫੇਰ ਇੰਨੀ ਚੱਲੀ ਨਹੀਂ ਹੈਗੀ, ਤੇ ਉਹ ਬਲਵੀਰ ਬੋਪਾਰਾਏ ਨੇ ਸ਼ਾਇਦ ਉਹ ਕੈਸਟ ਦੇ ਗਾਣੇ ਲਿਖੇ ਸੀਗੇ। ਤੇ ਫੇਰ ਇਹਦੀ ਦੂਜੀ ਕੈਸਟ ਆ ਜਿਵੇਂ ਦੋ ਹਜ਼ਾਰ ਪੰਜ ਦੇ ਵਿੱਚ ਆਈ ਸੀਗੀ, ਉਹ 'ਚ ਜਿਵੇਂ ਦੋ ਕੁ ਗਾਣੇ ਇਹਦੇ ਚੱਲ ਗਏ ਸੀਗੇ, ਜਿਵੇਂ ਇੱਕ ਤਾਂ ਆ ਗਏ ਪੱਗਾਂ ਪੋਚਮੀਆਂ ਵਾਲੇ, ਤੇ ਇੱਕ ਗਾਣਾ ਚੱਲਿਆ ਸੀਗਾ ਨੱਚਦੀਆਂ ਅੱਲੜਾਂ ਕੁਵਾਰੀਆਂ। ਤੇ ਫੇਰ ਜਿਵੇਂ ਉੱਥੋਂ ਕੁ ਇਹਦਾ ਚੱਲ ਸੋ ਚੱਲ ਆ ਜਿਹੜਾ ਉਹ ਸ਼ੁਰੂ ਹੋ ਗਿਆ। ਫਿਰ ਉਹ ਤੋਂ ਬਾਅਦ ਚੋਂ ਜਿਵੇਂ ਇਹਦੀ ਇੱਕ ਚਾਕਲੇਟ ਕੈਸਟ ਆਈ, ਤੇ ਫੇਰ ਆਈ ਇਹਦੀ ਇੱਕ ਪੰਗਾ ਜਿਹੜੀ ਦੋ ਹਜ਼ਾਰ ਨੌ ਦੇ ਵਿੱਚ ਆਈ ਸੀਗੀ ਹਨੀ ਸਿੰਘ ਨਾਲ। ਤੇ ਫੇਰ ਜਿਵੇਂ ਅਸਲੀ ਜਿਹੜੀ ਇਹਦੀ ਚੜ੍ਹਾਈ ਸ਼ੁਰੂ ਹੋਣ ਲੱਗੀ ਆ ਦੋ ਹਜ਼ਾਰ ਨੌ ਤੋਂ ਸ਼ੁਰੂ ਹੋਣ ਲੱਗੀ ਆ, ਵੀ ਜਿਹੜੀ ਦੋ ਹਜ਼ਾਰ ਨੌ ਦੇ ਵਿੱਚ ਹਨੀ ਸਿੰਘ ਨਾਲ ਕੈਸਟ ਆਈ ਸੀਗੀ, ਤੇ ਉਹ ਉਹੀ ਕੈਸਟ ਕਰਕੇ ਜਿਵੇਂ ਇਹਨੂੰ ਫਿਲਮਾਂ ਵੀ ਮਿਲੀਆਂ। ਤੇ ਇਹ ਜਿਵੇਂ ਇੱਕ ਮੇਲ ਕਰਾ ਦੇ ਰੱਬਾ 'ਚ ਇਹਨੇ ਥੋੜ੍ਹੀ ਜਿਹੀ ਜਿਵੇਂ ਥੋੜ੍ਹੀ ਛੋਟੀ ਜਿਹੀ ਇਹਦੀ ਅਪੀਅਰੈਂਸ ਸੀਗੀ। ਤੇ ਉਹ ਤੋਂ ਬਾਅਦ ਚੋਂ ਫੇਰ ਜਿਵੇਂ ਇੱਕ ਆਈ ਸੀਗੀ ਫਿਲਮ ਦੀ ਲਾਇਨ ਆਫ ਪੰਜਾਬ ਦੇ, ਉਹ ਉਹ 'ਚ ਇਹ ਜਿਵੇਂ ਮੇਨ ਐਕਟਰ ਦੇ ਤੌਰ 'ਤੇ ਕੰਮ ਕਰਦਾ ਸੀਗਾ, ਵੀ ਉਹ ਗੱਲ ਚੱਲ ਵੱਖਰੀ ਆ ਵੀ ਉਹ ਫਿਲਮ ਆ ਜਿਹੜੀ ਇੰਨੀ ਚੱਲ ਨਹੀਂ ਸਕੀ। ਤੇ ਨਾਲ ਨਾਲ ਜਿਵੇਂ ਚੜ੍ਹਾਈ ਦੇ ਨਾਲ ਨਾਲ ਕੰਟਰੋਵਰਸੀਆਂ ਵੀ ਕਾਫੀ ਜੁੜੀਆਂ ਰਹੀਆਂ ਦਿਲਜੀਤ ਨਾਲ। ਇੱਕ ਗੱਲ ਹੋਰ ਆ ਵੀ ਇਹਦਾ ਨਾਂ ਤਾਂ ਪਹਿਲੋਂ ਸੀਗਾ ਜਿਵੇਂ D A L J I T Diljit, ਪਰ ਜਿਹੜਾ ਰਜਿੰਦਰ ਸਿੰਘ ਸੀਗਾ ਤੇ ਫਾਈਨ ਟੋਨ ਵਾਲਾ ਵੀ ਉਹਨੇ ਇਹਦਾ ਨਾਂ ਬਦਲ ਕੇ ਜਿਵੇਂ D I L J I T ਕਰਤਾ ਸੀਗਾ ਦਲਜੀਤ, ਤੇ ਉਹ ਨਾਂ ਵੀ ਮਾਰਕੀਟ ਦੇ ਵਿੱਚ ਚੱਲਣ ਲਈ। ਤੇ ਬਾਕੀ ਜਿਵੇਂ ਨਾਲ ਕੰਟਰੋਵਰਸੀਆਂ ਵੀ ਜੁੜਦੀਆਂ ਰਹੀਆਂ, ਵੀ ਇੱਕ ਜਿਵੇਂ ਕੰਟਰੋਵਰਸੀ ਇਹਦੀ ਜੁੜੀ ਸੀਗੀ, ਸ਼ਾਇਦ ਗਾਣਾ ਆਇਆ ਸੀਗਾ ਵੀ ਤੇ- ਤੇਰੀ ਪੰਦਰਾਂ ਸਾਲ ਤੋਂ ਏਜ ਘੱਟ ਕੁੜੀਏ, ਤੂੰ ਪੈਗ ਖਿੱਚੀ ਜਾਵੇਂ ਗਟਾ ਗੱਟ ਕੁੜੀਏ, ਵੀ ਉਹ 'ਚ ਲੋਕਾਂ ਦਾ ਇਹ ਆਰੋਪ ਸੀਗਾ ਵੀ ਇਹ ਜਿਵੇਂ ਛੋਟੀਆਂ ਅ, ਜਿਹੜੀਆਂ ਅਠਾਰਾਂ ਸਾਲ ਤੋਂ ਘੱਟ ਕ- ਅ, ਉਮਰ ਦੀਆਂ ਕੁੜੀਆਂ ਵਾ ਬਈ ਉਹਨਾਂ 'ਚ ਇਹ ਇਹ ਨਸ਼ਾ ਪ੍ਰਮੋਟ ਕਰ ਰਿਹਾ ਵਾ। ਵੀ ਪਰ ਇਹਦਾ ਕਹਿਣਾ ਸੀਗਾ ਵੀ ਮੈਂ ਇਹ 'ਤੇ ਚਾਨਣਾ ਪਾਉਣ ਦੀ ਕੋਸ਼ਿਸ਼ ਕੀਤੀ ਆ ਵੀ ਜਿਵੇਂ ਜਿਹੜੀਆਂ ਅਠਾਰਾਂ ਸਾਲ ਤੋਂ ਘੱਟ ਦੀਆਂ ਕੁੜੀਆਂ ਵਾ ਵੀ ਉਹ ਜਿਹੜੀਆਂ ਨਸ਼ੇ ਕਰਦੀਆਂ ਵਾ ਤੇ ਜਾਂ ਕਲੱਬ ਜਾਂਦੀਆਂ ਵਾ। ਤੇ ਚਲੋ ਫਿਰ ਫੇਰ ਜਿਵੇਂ ਇੱਕ ਇਹਦੀ ਲਾਇਨ ਆਫ ਪੰਜਾਬ ਫਿਲਮ ਆ ਜਿਹੜੀ, ਉਹ ਤਾਂ ਜਿਵੇਂ ਇੰਨੀ ਚੱਲੀ ਨਹੀਂ ਸੀਗੀ, ਪਰ ਉਹ 'ਚ ਇੱਕ ਗਾਣਾ ਸੀਗਾ ਲੱਕ ਅਠਾਈ ਕੁੜੀ ਦਾ ਸੰਤਾਲੀ ਵੇਟ ਕੁੜੀ ਦਾ, ਉਹ ਕਾਫੀ ਚੱਲ ਗਿਆ ਸੀਗਾ। ਜਿਵੇਂ ਉਹ ਯੂਕੇ ਦੇ ਏਸ਼ੀਅਨ ਚਾਰਟਸ 'ਚ ਵੀ ਉਹ ਗਾਣਾ ਆ ਗਿਆ ਸੀਗਾ। ਤੇ ਫੇਰ ਜਿਵੇਂ ਫੇਰ ਦੋ ਹਜ਼ਾਰ ਜਿਵੇਂ ਫਿਲਮ ਤਾਂ ਇਹਦੀ ਚੱਲੀ ਨਹੀਂ ਸੀਗੀ, ਪਰ ਉਹ ਤੋਂ ਬਾਅਦ 'ਚ ਹੀ ਇੱਕ ਦੋ ਹਜ਼ਾਰ ਗਿਆਰਾਂ ਦੇ ਵਿੱਚ ਇਹਦੀ ਗਿੱਪੀ ਗਰੇਵਾਲ ਨਾਲ ਫਿਲਮ ਆਈ ਸੀਗੀ ਜਿਹਨੇ ਮੇਰਾ ਦਿਲ ਲੁੱਟਿਆ, ਤੇ ਉਹ ਫਿਲਮ ਆ ਜਿਹੜੀ ਉਹ ਕਾਫੀ ਚੱਲ ਗਈ ਸੀਗੀ ਫਿਲਮ। ਤੇ ਫੇਰ ਜਿਵੇਂ ਇਹਨੂੰ ਫਿਲਮਾਂ ਮਿਲਣੀਆਂ ਸ਼ੁਰੂ ਹੋ ਗਈਆਂ, ਫੇਰ ਜਿਵੇਂ ਜੱਟ ਐਂਡ ਜੂਲੀਅਟ ਆਈ, ਫਿਰ ਜੱਟ ਐਂਡ ਜੂਲੀਅਟ ਟੂ ਆਈ, ਤੇ ਉਹ ਕਾਫੀ ਫਿਲਮਾਂ ਚੱਲੀਆਂ ਸੀਗੀਆਂ। ਤੇ ਆਈਂ ਕਰਕੇ ਇਹ ਨਾਲ ਇੱਕ ਹੋਰ ਕੌਨ- ਇੱਕ ਹੋਰ ਜਿਵੇਂ ਇਹ ਬਾਹਰ ਸ਼ਾਇਦ ਸ਼ੋਅ ਕਰਦਾ ਸੀਗਾ, ਬਾਹਰ ਕੇ ਖਨੀ ਇੰਡੀਆ, ਤੇ ਐਂ ਕਰਕੇ ਵੀਡੀਓ ਵੀ ਉਦੋਂ ਬੜੀ ਵਾਇਰਲ ਹੋਈ ਸੀਗੀ ਬਈ ਕਹਿੰਦਾ ਇਹ ਸਟੇਜ ਤੇ ਨੱਚਦਾ ਸੀਗਾ ਤੇ ਉੱਥੇ ਜਿਵੇਂ ਇਹ ਡਿੱਗ ਪੈਂਦਾ ਵਾ ਤਿਲਕ ਕੇ, ਤੇ ਫੇਰ ਜਿਵੇਂ ਉਵੇਂ ਹੀ ਇਹ ਖੜਾ ਹੋ ਜਾਂਦਾ ਵਾ ਤੇ ਗਾਉਂਦਾ ਗਾਉਂਦਾ ਹੀ, ਤੇ ਉਹ ਤੋਂ ਬਾਅਦ ਉਹ ਵੀਡੀਓ ਬੜੀ ਵਾਇਰਲ ਹੋਈ ਸੀਗੀ ਉਹ ਟਾਈਮਾਂ ਦੇ ਵਿੱਚ, ਤੇ ਲੋਕਾਂ ਨੇ ਬੜਾ ਮਜ਼ਾਕ ਉਡਾਇਆ ਸੀਗਾ ਇਹਦਾ ਵੀ ਇਹ ਸਟੇਜ ਤੋਂ ਆ ਜਿਹੜਾ ਉਹ ਡਿੱਗ ਪਿਆ। ਤੇ ਫੇਰ ਇਹਨੇ ਫੇਸਬੁੱਕ ਦੇ ਵਿੱਚ ਫੇਸਬੁੱਕ ਤੇ ਵੀਡੀਓ ਵੀ ਪਾਈ ਸੀਗੀ ਵੀ ਵੀ ਤੁਸੀਂ ਮੇਰਾ ਮਜ਼ਾਕ ਨਾ ਉਡਾਓ, ਵੀ ਜਿਹੜਾ ਬੰਦਾ ਉਹ ਡਿੱਗ ਡਿੱਗ ਕੇ ਹੀ ਸਿੱਖਦਾ ਹੁੰਦਾ ਵਾ। ਤੇ ਫਿਰ ਉਹ ਤੋਂ ਬਾਅਦ ਚੋਂ ਜਿਵੇਂ ਦੋ ਹਜ਼ਾਰ ਬਾਰਾਂ ਦੇ ਵਿੱਚ ਇੱਕ ਕੈਸਟ ਆਈ ਸੀਗੀ ਇਹਦੀ ਬੈਕ ਟੂ ਬੇਸਿਕ, ਤੇ ਉਹਦੇ ਵਿੱਚ ਇੱਕ ਗਾਣਾ ਸੀਗਾ ਮੂਹਰੇ ਜੱਟ ਖਾੜਕੂ ਖੜਾ, ਕਿਵੇਂ ਤੋੜ ਕਿਵੇਂ ਤੋੜ ਦੂ ਕੋਈ ਤੇਰਾ ਮੇਰਾ ਪਿਆਰ ਨੀ, ਮੂਹਰੇ ਜੱਟ ਖਾੜਕੂ ਖੜਾ। ਵੀ ਉਹ ਗਾਣੇ ਨੂੰ ਲੈ ਕੇ ਵੀ ਕਾਫੀ ਇਹਦੀ ਵਿਰੋਧਤਾ ਹੋ ਗਈ ਸੀਗੀ, ਵੀ ਜਿਹੜੇ ਸਿੱਖ ਚਿੰਤਕ ਸੀਗੇ ਉਹ ਕਹਿੰਦੇ ਸੀਗੇ ਵੀ ਇਹ 'ਚ ਹੁਣ ਖਾੜਕੂਆਂ ਦੀ ਇਹਨੇ ਹੁਣ ਇਹ ਖਾੜਕੂਆਂ ਨੂੰ ਐਂ ਕਹਿ ਵੀ ਇਹ ਗਲਤ ਕਹਿ ਰਿਹਾ ਵਾ, ਵੀ ਇਹ ਖਾੜਕੂਆਂ ਦਾ ਇਹ ਕੰਮ ਥੋੜ੍ਹੀ ਸੀਗਾ ਵੀ ਕਿਸੇ ਕੁੜੀ ਨੂੰ ਐਂ ਛੇੜਨਾ, ਵੀ ਉਹ ਤਾਂ ਕੁੜੀਆਂ ਦੀ ਰਾਖੀ ਕਰਦੇ ਸੀਗੇ। ਤੇ ਇਹ ਇਹ ਇਹਦੇ ਰਿਲੇਟਡ ਫਿਰ ਇਹ ਉਹ ਟਾਈਮ ਦੇ ਵਿੱਚ ਦੋ ਹਜ਼ਾਰ ਤੇਰਾਂ ਦੇ ਵਿੱਚ ਮੋਹਾਲੀ ਇੱਕ ਧਰਨਾ ਵੀ ਚੱਲਦਾ ਸੀਗਾ, ਗੁਰਬਖਸ਼ ਸਿੰਘ ਹੁਣਾਂ ਨੇ ਲਾਇਆ ਸੀਗਾ ਬੰਦੀ ਸਿੰਘਾਂ ਦਾ, ਤੇ ਉੱਥੇ ਪਹੁੰਚ ਕੇ ਫਿਰ ਇਹਨੇ ਜਿਵੇਂ ਆਪਦਾ ਸਪਸ਼ਟੀਕਰਨ ਦਿੱਤਾ ਸੀਗਾ ਤੇ ਮਾਫੀ ਆ ਜਿਹੜੀ ਉਹ ਮੰਗੀ ਸੀਗੀ ਉੱਥੇ। ਤੇ ਫਿਰ ਜਿਵੇਂ ਇਹਦੀ ਚੜ੍ਹਾਈ ਹੁੰਦੀ ਗਈ ਤੇ ਫਿਰ ਫਿਲਮਾਂ ਵੀ ਇਹਦੀਆਂ ਕਾਫੀ ਚੱਲਣ ਲੱਗ ਗਈਆਂ। ਜਿਵੇਂ ਦੋ ਹਜ਼ਾਰ ਚੌਦਾਂ ਦੇ ਵਿੱਚ ਇੱਕ ਆਈ ਸੀਗੀ ਇਹਦੀ ਫਿਲਮ ਪੰਜਾਬ ਉੱਨੀ ਸੌ ਚੁਰਾਸੀ, ਉਹ ਵੀ ਕਾਫੀ ਚੱਲ ਗਈ ਸੀਗੀ। ਤੇ ਫਿਰ ਜਿਵੇਂ ਬਾਲੀਵੁੱਡ ਦੇ ਵਿੱਚ ਵੀ ਇਹਦੀ ਐਂਟਰੀ ਹੋ ਜਾਂਦੀ ਆ, ਤੇ ਦੋ ਹਜ਼ਾਰ ਸੋਲਾਂ ਦੇ ਵਿੱਚ ਫਿਲਮ ਆਈ ਸੀਗੀ ਉੜਦਾ ਪੰਜਾਬ, ਉਦੋਂ ਵੀ ਕਾਫੀ ਲੋਕਾਂ ਨੇ ਉਹ ਫਿਲਮ ਵੀ ਕਾਫੀ ਕੰਟਰੋਵਰਸ਼ੀਅਲ ਲਈ ਰਹੀ ਸੀਗੀ। ਵੀ ਉਹ ਫਿਲਮ ਕੀ ਸੀਗੀ ਵੀ ਪੰਜਾਬ ਦੇ ਵਿੱਚ ਡਰੱਗ ਦੀ ਪ੍ਰੋਬਲਮ ਜਿਹੜੀ ਵੱਧ ਰਹੀ ਆ ਵੀ ਉਹ 'ਤੇ ਸੀਗੀ, ਤੇ ਪਰ ਪੰਜਾਬ ਦੇ ਲੋਕਾਂ ਨੇ ਇਹਦਾ ਵਿਰੋਧ ਕੀਤਾ ਸੀਗਾ ਵੀ ਪੰਜਾਬ ਦੀ ਜਿਹੜੀ ਇਹ 'ਚ ਇਮੇਜ ਆ ਉਹ ਗਲਤ ਦਿਖਾਈ ਗਈ ਆ, ਵੀ ਪੰਜਾਬ 'ਚ ਇੰਨਾ ਨਸ਼ਾ ਹੈ ਨਹੀਂ ਵੀ ਜਿੰਨਾ ਪ੍ਰਮੋਟ ਜਿੰਨਾ ਇਹ ਫਿਲਮ 'ਚ ਦਿਖਾਇਆ ਗਿਆ ਵਾ। ਤੇ ਚਲੋ ਫੇਰ ਐਂ ਟਾਈਮ ਚੱਲਦਾ ਰਿਹਾ ਤੇ ਫਿਰ ਇਹਦੀ ਐਂ ਜਿਵੇਂ ਬਾਲੀਵੁੱਡ ਦੇ ਵਿੱਚ ਚੜ੍ਹਾਈ ਹੁੰਦੀ ਰਹੀ ਤੇ ਬਾਲੀਵੁੱਡ ਦੇ ਵਿੱਚ ਤੇ ਫਿਰ ਐਂ ਜਿਵੇਂ ਬਾਲੀਵੁੱਡ ਦੇ ਵਿੱਚ ਵੀ ਇਹਦੀ ਚੜ੍ਹਾਈ ਹੁੰਦੀ ਰਹੀ ਤੇ ਨਾਲ ਨਾਲ ਇਹ ਜਿਵੇਂ ਗਾਣੇ ਵੀ ਕੱਢਦਾ ਹੁੰਦਾ ਸੀਗਾ। ਫਿਰ ਇਹਦੀ ਦੋ ਹਜ਼ਾਰ ਵੀਹ ਦੇ ਵਿੱਚ ਇੱਕ ਕੈਸਟ ਆਈ ਸੀਗੀ ਗੋਟ, ਤੇ ਉਹ ਉਹ ਕੈਸਟ ਵੀ ਕਾਫੀ ਚੱਲੀ ਸੀਗੀ, ਜਿਵੇਂ ਉਹ ਬਿਲਬੋਰਡ ਦੀ ਸੋਸ਼ਲ ਫਿਫਟੀ ਦੇ ਵਿੱਚ ਉਹਨੇ ਜਗ੍ਹਾ ਬਣਾ ਲਈ ਸੀਗੀ। ਤੇ ਫਿਰ ਜਿਵੇਂ ਉਹਦਾ ਇੱਕ ਗਾਣਾ ਸੀਗਾ ਗੋਟ ਗਾਣਾ ਚੱਲਿਆ ਸੀਗਾ ਤੇ ਇੱਕ ਬੋਰਨ ਟੂ ਸ਼ਾਈਨ ਚੱਲਿਆ ਸੀ। ਫਿਰ ਆਈਂ ਦੋ ਹਜ਼ਾਰ ਇੱਕੀ ਦੇ ਵਿੱਚ ਕੈਸਟ ਆਈ ਸੀ ਇਹਦੀ moon child moon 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 moonlight era ਪਤਾ ਨਹੀਂ, ਤੇ ਉਹ ਵੀ ਕਾਫੀ ਕੈਸਟ ਚੱਲੀ ਸੀਗੀ, ਉਹ ਕੈਨੇਡੀਅਨ ਚਾਰਟਸ ਦੇ ਵਿੱਚ ਉਹਨੇ ਜਗ੍ਹਾ ਬਣਾ ਲਈ ਸੀਗੀ। ਤੇ ਉਹ ਤੋਂ ਬਾਅਦ 'ਚੋਂ ਤਾਂ ਜਿਵੇਂ ਇਹ ਸਫਲਤਾ ਦੀ ਪੌੜੀ ਆ ਜਿਹੜੀ ਚੜ੍ਹਦਾ ਹੀ ਗਿਆ। ਤੇ ਫਿਰ ਇਹ ਦੋ ਹਜ਼ਾਰ ਤੇਈ ਦੇ ਵਿੱਚ ਇਹਨੇ ਕੋਚੀਲਾ 'ਚ ਵੀ ਪਰਫੋਰਮ ਕੀਤਾ ਸੀਗਾ, ਵੀ ਜਿਹੜਾ ਇੱਕ ਅਮੈਰੀਕਾ ਦਾ ਸਾਰਿਆਂ ਨਾਲੋਂ ਵੱਡਾ ਮਿਊਜ਼ਿਕ ਫੈਸਟੀਵਲ ਆ। ਤੇ ਫਿਰ ਆਈਂ ਦੋ ਹਜ਼ਾਰ ਚੌਵੀ ਦੇ ਵਿੱਚ ਜੂਨ ਦੇ ਵਿੱਚ ਇੱਕ ਜਿੰਮੀ ਫੈਲਨ ਦਾ ਟੂਨਾਈਟ ਸ਼ੋਅ ਆ ਹਾਲੀਵੁੱਡ ਦੇ ਵਿੱਚ, ਵੀ ਉੱਥੇ ਵੀ ਇਹਨੇ ਪਰਫੋਰਮ ਕੀਤਾ। ਤੇ ਬਾਕੀ ਹੁਣ ਇੰਡੀਆ ਦੇ ਵਿੱਚ ਵੀ ਇਹਨੇ ਕਾਫੀ ਵੱਡੇ ਸ਼ੋਅ ਪਰਫੋਰਮ ਕੀਤੇ ਆ, ਤੇ ਨਾਰਥ ਅਮੈਰੀਕਾ ਦੇ ਵਿੱਚ ਵੀ ਤੇ ਯੂਰਪ ਦੇ ਵਿੱਚ ਵੀ ਤੇ ਅਬੂ ਧਾਬੀ ਦੇ ਵਿੱਚ ਵੀ। ਜਿਵੇਂ ਇਕੱਲੇ ਇੰਡੀਆ ਦੇ ਵਿੱਚ ਹੀ ਇਹਦੀਆਂ ਤਿੰਨ ਲੱਖ ਚਾਲੀ ਹਜ਼ਾਰ ਦੇ ਕਰੀਬ ਆ ਜਿਹੜੀਆਂ ਉਹ ਟਿਕਟਾਂ ਵਿਕੀਆਂ ਵਾ, ਤੇ ਐਂ ਪੂਰੀਆਂ ਸ਼ੋਆਂ ਦੀਆਂ ਟਿਕਟਾਂ ਜਿਵੇਂ ਲਗਭਗ ਸਾਢੇ ਸੱਤ ਲੱਖ ਦੇ ਕਰੀਬ ਵਿਕੀਆਂ ਵਾ। ਤੇ ਫਿਰ ਇਹਨਾਂ ਜਿਵੇਂ ਪ੍ਰਧਾਨ ਮੰਤਰੀ ਨੇ ਵੀ ਮੁਲਾਕਾਤ ਕੀਤੀ ਤੇ ਸਪੈਸ਼ਲ ਜਿਵੇਂ ਕੈਨੇਡਾ ਦਾ ਜਿਹੜਾ ਪੀ ਐਮ ਸੀਗਾ ਜਸਟਿਨ ਟਰੂਡੋ, ਉਹਨੇ ਵੀ ਜਦੋਂ ਇਹਦਾ ਟੋਰਾਂਟੋ ਸ਼ੋਅ ਸੀਗਾ ਉੱਥੇ ਇਹਦੀ ਮੁਲਾਕਾਤ ਕੀਤੀ। ਤੇ ਬਾਕੀ ਜਿਵੇਂ ਇਹਦੇ ਸਕਸੈਸ ਦੇ ਪਿੱਛੇ ਕਾਫੀ ਚੀਜ਼ਾਂ ਮੈਟਰ ਕਰਦੀਆਂ ਵਾ, ਵੀ ਇੱਕ ਤਾਂ ਇਹ ਜਿਵੇਂ ਆਪਦੇ ਕਲਚਰ ਦਾ ਸਾਥ ਨਹੀਂ ਇਹਨੇ ਛੱਡਿਆ ਹੈਗਾ, ਵੀ ਜਦੋਂ ਵੀ ਕਿਤੇ ਪਰਫੋਰਮ ਕਰਦਾ ਵਾ ਜਿਵੇਂ ਤੁਰਲਾ ਤੁਰਲਾ ਛੱਡ ਕੇ ਤੇ ਚਾਦਰਾ ਬੰਨ੍ਹ ਕੇ ਪਰਫੋਰਮ ਕਰਦਾ ਵਾ, ਵੀ ਆਪਦੇ ਕਲਚਰ ਨੂੰ ਵੀ ਨਾਲ ਲੈ ਕੇ ਚੱਲ ਰਿਹਾ ਵਾ। ਨਹੀਂ ਤਾਂ ਕਈ ਕਲਾਕਾਰ ਕੀ ਆ ਵੀ ਆਪਦੇ ਕਲਚਰ ਨਾਲੋਂ ਟੁੱਟ ਜਾਂਦੇ ਆ। ਤੇ ਦੂਜੀ ਗੱਲ ਇਹ ਆ ਵੀ ਇਹਨੇ ਆਪਦੇ ਸਰੀਰ ਤੇ ਵੀ ਜਿਵੇਂ ਕਾਫੀ ਵਰਕ ਕੀਤਾ ਵਾ, ਜਿਵੇਂ ਹੁਣ ਲਗਭਗ ਇਹ ਚਾਲੀ ਕੁ ਸਾਲਾਂ ਦਾ ਹੋ ਗਿਆ ਹੋਊਗਾ, ਜਿਵੇਂ ਲਗਭਗ ਇਹਨੂੰ ਸਿੰਗਿੰਗ ਦੇ ਵਿੱਚ ਆਏ ਨੂੰ ਹੀ ਜਿਵੇਂ ਬਾਈ ਸਾਲ ਹੋ ਗਏ, ਵੀ ਇਹਨੇ ਜਿਵੇਂ ਫਿਟਨੈਸ ਆਪਦੀ ਉਵੇਂ ਹੀ ਬਰਕਰਾਰ ਰੱਖੀ ਹੋਈ ਆ। ਨਹੀਂ ਤਾਂ ਕਈ ਕਲਾਕਾਰ ਕੀ ਆ ਵੀ ਕੁਛ ਟਾਈਮ ਬਾਅਦ ਉਹ ਜਾਂ ਜਿਵੇਂ ਕੋਈ ਨਸ਼ੇ ਨੁਸ਼ੇ ਕਰਨ ਲੱਗ ਜਾਂਦੇ ਆ ਤੇ ਉਹਦੇ ਕਰਕੇ ਜਿਵੇਂ ਉਹਨਾਂ ਦਾ ਸਰੀਰ ਆ ਜਿਹੜਾ ਉਹ ਖਰਾਬ ਹੋ ਜਾਂਦਾ ਵਾ, ਚਾਹੇ ਉਹਨਾਂ 'ਚ ਕਲਾ ਚਾਹੇ ਜਿੰਨੀ ਮਰਜ਼ੀ ਹੋਵੇ, ਪਰ ਉਹ ਆਪਦੇ ਸਰੀਰ ਤੇ ਧਿਆਨ ਨਹੀਂ ਦਿੰਦੇ। ਪਰ ਇਹਨੇ ਆਪਦੇ ਸਰੀਰ ਤੇ ਪੂਰਾ ਧਿਆਨ ਦਿੱਤਾ। ਤੇ ਬਾਕੀ ਇੱਕ ਗੱਲ ਹੋਰ ਆ ਵੀ ਇਹ ਜਿਵੇਂ ਇੱਕ ਚੱਲ ਇਹ ਕਹਿਣੀ ਤਾਂ ਨਹੀਂ ਚਾਹੀਦੀ, ਜਿਵੇਂ ਪੰਜਾਬ ਦੇ ਵਿੱਚ ਜ਼ਿਆਦਾਤਰ ਉਹ ਸਿੰਗਰ ਕਾਮਯਾਬ ਆ ਵੀ ਜਿਹੜੇ ਜੱਟ ਫੈਮਿਲੀ ਤੋਂ ਬਿਲੋਂਗ ਕਰਦੇ ਆ, ਪਰ ਇਹ ਜਿਵੇਂ ਇਹ ਮੇ ਇਹ ਜਿਵੇਂ ਜੱਟ ਫੈਮਿਲੀ ਤੋਂ ਬਿਲੋਂਗ ਨਹੀਂ ਕਰਦਾ ਸੀਗਾ, ਵੀ ਇਹਨੇ ਆਪਦੇ ਨਾਂ ਦੇ ਪਿੱਛੇ ਪਿੰਡ ਦਾ ਨਾਂ ਲਾਇਆ ਹੋਇਆ ਦਿਲਜੀਤ ਦੋਸਾਂਝ, ਵੀ ਇਹ ਵੀ ਇੱਕ ਇਹਨੇ ਵੀ ਮਿੱਥ ਤੋੜੀ ਆ ਪੰਜਾਬ ਦੇ ਵਿੱਚ ਵੀ ਵੀ ਇਕੱਲਾ ਜ਼ਰੂਰੀ ਨਹੀਂ ਹੈਗਾ ਵੀ ਪੰਜਾਬ ਦੇ ਵਿੱਚ ਜੇ ਜਾਂ ਤੁਸੀਂ ਸਿੰਗਰ ਬਣਨਾ ਵਾ ਵੀ ਤੁਸੀਂ ਜੱਟ ਫੈਮਿਲੀ ਤੋਂ ਹੀ ਹੋਣੇ ਚਾਹੀਦੇ ਆ, ਵੀ ਤੁਹਾਡੇ 'ਚ ਕਲਾ ਹੋਣੀ ਚਾਹੀਦੀ ਆ, ਵੀ ਤੁਸੀਂ ਕਾਮਯਾਬ ਜ਼ਰੂਰ ਹੋ ਸਕਦੇ ਆ। ਜਿਵੇਂ ਕਈ ਬੰਦੇ ਕਹਿ ਦਿੰਦੇ ਆ ਵੀ ਅਸੀਂ ਤਾਂ ਤਾਂ ਨਹੀਂ ਕਾਮਯਾਬ ਹੋਏ ਬਈ ਅਸੀਂ ਜੱਟ ਫੈਮਿਲੀ ਤੋਂ ਬਿਲੋਂਗ ਨਹੀਂ ਕਰਦੇ ਸੀਗੇ। ਤੇ ਬਾਕੀ ਜਿਵੇਂ ਇਹ ਛੋਟੀ ਤੋਂ ਛੋਟੀ ਚੀਜ਼ ਤੇ ਵੀ ਫੋਕਸ ਕਰਦਾ ਵਾ, ਜਿਵੇਂ ਜਿਵੇਂ ਕਿਸੇ ਨੇ ਵੀ ਕੋਈ ਗੱਲ ਕਹੀ ਵੀ ਕੰਟਰੋਵਰਸੀ ਹੋਈ ਇਹਦੀ, ਤਾਂ ਇਹ ਝੱਟ ਵੀ ਉਹ ਸੋਲਿਊਸ਼ਨ ਲੱਭਦਾ ਸੀਗਾ ਵੀ ਇਹ 'ਤੇ ਆਪਾਂ ਕਿਵੇਂ ਇਹਨਾਂ ਨਜਿੱਠਣਾ ਵਾ। ਜਿਵੇਂ ਤੁਸੀਂ ਦੋ ਹਜ਼ਾਰ ਬਾਰਾਂ ਵਾਲੀ ਜਿਹੜੇ ਖਾੜਕੂ ਗਾਣੇ ਦੀ ਕੰਟਰੋਵਰਸੀ ਸੀਗੀ ਉਹੀ ਲਾ ਲਓ, ਤੇ ਬਈ ਉਹ ਉਹ ਗਾਣੇ 'ਚ ਵੀ ਇਹ ਝੱਟ ਜਿਵੇਂ ਇਹਨੇ ਮਾਫੀ ਮੰਗ ਲਈ ਸੀਗੀ ਉੱਥੇ ਪਹੁੰਚ ਕੇ। ਤੇ ਬਾਕੀ ਇੱਕ ਜਿਵੇਂ ਹੁਣ ਇਹਦੀ ਇੱਕ ਹੋਰ ਕੰਟਰੋਵਰਸੀ ਜੁੜ ਗਈ ਵੀ ਇਹ ਕਹਿੰਦੇ ਸੀਗੇ ਵੀ ਇਹ ਇੱਕ ਇਹਨੇ ਇੰਟਰਵਿਊ 'ਚ ਕਿਹਾ ਸੀਗਾ ਵੀ ਮੈਂ ਜਿਵੇਂ ਆਪਦੀ ਪੱਗ ਨਹੀਂ ਸਿਰ ਤੋਂ ਲਾਹੂੰਗਾ, ਵੀ ਚਾਹੇ ਮੈਨੂੰ ਫਿਲਮ ਆ ਜਿਹੜੀ ਉਹ ਛੱਡਣੀ ਪੈ ਜੇ, ਪਰ ਜਿਹੜੀ ਇਹਨੇ ਚਮਕੀਲਾ ਫਿਲਮ ਕੀਤੀ ਸੀਗੀ ਵੀ ਉਹ ਕੁਛ ਲੋਕ ਕਹਿ ਰਹੇ ਆ ਵੀ ਇਹਨੇ ਸਿਰ ਤੋਂ ਪੱਗ ਲਾਹਤੀ ਸੀਗੀ, ਵੀ ਇਹਦੇ ਵਾਲ ਕੱਟੇ ਹੋਏ ਸੀਗੇ, ਤੇ ਪਰ ਕੁਛ ਲੋਕ ਕਹਿ ਰਹੇ ਆ ਬਈ ਉਹ ਪੱਗ ਇਹਨੇ ਲਾ ਵਾਲ ਨਹੀਂ ਕਟਾਏ ਸੀਗੇ, ਵੀ ਉਹ ਸਿਰ ਤੇ ਵੀ ਇਹਨੇ ਉਹ ਮਾਸਕ ਜਿਹਾ ਪਾਇਆ ਸੀਗਾ ਵਾਲ ਕੱਟਿਆਂ ਵਾਲਾ। ਤੇ ਅੱਡ ਅੱਡ ਲੋਕਾਂ ਦੀਆਂ ਧਾਰਨਾਵਾਂ ਵੀ ਕੁਛ ਲੋਕ ਕੁਛ ਲੋਕ ਇਹ ਵੀ ਕਹਿ ਰਹੇ ਆ ਵੀ ਇਹ ਇਲੂਮੀਨਾਟੀ ਦਾ ਮੈਂਬਰ ਆ, ਤੇ ਪਰ ਉਹ ਗੱਲਾਂ ਛੱਡੋ ਤੁਸੀਂ ਵੀ ਬੰਦੇ ਦੀ ਮਿਹਨਤ ਤੇ ਬਾਕੀ ਕਲਾ ਦੇ ਕਰਕੇ ਜਿਹੜਾ ਇਹ ਦਿਨੋਂ ਦਿਨ ਇਹਦਾ ਜਿਹੜਾ ਗ੍ਰਾਫ ਆ ਦਿਲਜੀਤ ਦਾ ਉੱਤੇ ਜਾ ਰਿਹਾ ਵਾ ਤੇ ਲੋਕਾਂ ਦੇ ਦਿਲਾਂ ਤੇ ਇਹ ਰਾਜ ਕਰ ਰਿਹਾ ਵਾ। ਤੇ ਆਈ ਵੀਡੀਓ ਨਾਲ ਧੰਨਵਾਦ ਤੁਹਾਡਾ ਵੀਡੀਓ ਨਾਲ ਜੁੜਨ ਲਈ, ਤਾਂ ਅੱਗੇ ਫੇਰ ਹੋਰ ਕਿਸੇ ਨਵੇਂ ਵਿਸ਼ੇ ਤੇ ਮਿਲਾਂਗੇ। ਧੰਨਵਾਦ ਜੀ।